ਜਾਤ ਪਾਤ ਦੇ அபிਮਾਨ ਦੇ ਥੱਲੇ ਅਸੀਂ ਬਾਬਾ ਜੀਵਨ ਸਿੰਘ ਦੀਆਂ ਨਿਸ਼ਾਨੀਆਂ ਬਹੁਤ ਲੁਕਾ ਦਿੱਤੇ ਨਾ ਮਾਫੀ ਪਿਆ ਜੀ ਮਹਾਰਾਜ ਗੁਰੂ ਕਲਗੀ ਧਰਜੀ ਕਹਿੰਦੇ ਨੇ ਮਾਨਸ ਕੀ ਜਾਤ ਸਭ ਏਕੇ ਪਹਿਚਾਨ ਬੋ ਇਹਨਾਂ ਚੀਜ਼ਾਂ ਚੋਂ ਮਹਾਰਾਜ ਨੇ ਸਾਨੂੰ ਕੱਢਿਆ ਸੀ ਅਸੀਂ ਫੇਰ ਇਹਨਾਂ ਚੀਜ਼ਾਂ ਚ ਵੜੇ ਇੱਥੇ ਮਜਬੀ ਸਿੱਖ ਲੋਚ ਬਾਲਣ ਨਹੀਂ ਢਾ ਸਕਦਾ ਵਰਤਾਵਾ ਨਹੀਂ ਕਰ ਸਕਦਾ ਦਾਲ ਦਾ ਇੱਕ ਮੈਂ ਬੇਨਤੀ ਕਰਦਾ ਕਿਤੇ ਪੰਜ ਪਿਆਰਿਆਂ ਦੀ ਹਿਸਟਰੀ ਪੜੋ ਪੰਜ ਪਿਆਰਿਆਂ ਦੀ ਹਿਸਟਰੀ ਉਹਨਾਂ ਵਿੱਚ ਸਾਰੇ ਓਚ ਜੱਤ ਜੱਤੇ ਨਹੀਂ ਸੀਗੇ ਗਰੀਬ ਨਿਵਾਜ ਮਹਾਰਾਜ ਨੇ ਲਤਾੜੇ ਹੋਏ ਸਮੇ ਦੇ ਝੰਬੇ ਹੋਏ ਝੁੱਕ ਕੇ ਪੰਜ ਸੇਖ ਆਪਣੇ ਸੀਨੇ ਨਾਲ ਲਾਏ ਜਿਨ੍ਹਾਂ ਨੂੰ ਪੰਜ ਪਿਆਰੇ ਬਣਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਵਿੱਚ ਕਿਹੜਾ ਉੱਚੀ ਜਿਆਦਾ ਸੀਦਾ ਭਾਈ ਉਹਨਾਂ ਵਿੱਚ ਕਿਹੜਾ ਵੱਡੀ ਜਿਆਦਾ ਸੀ ਇਹਨਾਂ ਚੀਜ਼ਾਂ ਚੋਂ ਬਾਜਾਂ ਵਾਲੇ ਨੇ ਕੱਢਿਆ ਹੀ ਫਿਰ ਆ ਜੀ ਮਜਬੀ ਸਿਖਾਂ ਦਾ ਗੁਰਦੁਆਰਾ ਮਜਬੀ ਸ਼ਬਦ ਨੂੰ ਸਮਝਿਆ ਸੀ ਵੀ ਮਜਬੀ ਸ਼ਬਦ ਹੈ ਕੀ ਕਦੇ ਪੜਨ ਦਾ ਯਤਨ ਕੀਤਾ ਹੈ ਮਹਾਨ ਕੋਸ਼ ਨੂੰ ਪੜੋ ਤੁਹਾਨੂੰ ਆਪੇ ਪਤਾ ਲੱਗ ਜਾਵੇਗਾ ਮਜਬੀ ਕੌਣ ਹੈ ਮਜਬੀ ਸ਼ਬਦ ਇਕੱਠਾ ਨਹੀਂ ਹੈ ਇਹਦਾ ਫਰਕ ਹੈ ਮੱਝ ਪਲਾਸਾ ਹਬੀ ਜਿਹੜਾ ਬੰਦਾ ਆਪਣੇ ਧਰਮ ਵਿੱਚ ਪਰਪੱਕ ਹੈ ਹੋਏ ਵਰਗਾ ਹੈ ਉਹਨੂੰ ਕਹਿੰਦੇ ਨੇ ਜਿਹੜਾ ਮਜਬਦਾ ਪੱਕਾ ਹੋਵੇ ਉਹ ਮਜ਼ਹਬੀ ਹੈ ਜੇ ਜਾਤਾਂ ਪਾਤਾਂ ਦੀ ਗੱਲ ਕਰੀਏ ਨਾ ਤੇ ਫਿਰ ਮਹਾਰਾਜ ਦੀ ਬਾਣੀ ਕਹਿੰਦੀ ਲਬ ਕੁੱਤਾ ਗਾੜੀ ਕੇ ਕਹ ਕੂੜ ਚੂੜਾ ਜਿਹੜਾ ਬੰਦਾ ਕੂੜ ਮਤਲਬ ਝੂਠ ਬੋਲਦਾ ਚੂੜਾ ਤੇ ਉਹਨੂੰ ਆਖਿਆ ਮਹਾਰਾਜ ਲਬ ਕੁੱਤਾ ਕੂੜ ਚੂੜਾ ਠੱਗ ਖਾਦਾ ਮਰਦਾਰ ਗਰੀਬ ਅਵਾਜ਼ ਮਹਾਰਾਜ ਕਹਿੰਦੇ ਨੇ ਜਿਹੜਾ ਬੰਦਾ ਠਗੀਆਂ ਮਾਰ ਕੇ ਖਾਂਦਾ ਉਹ ਮੁਰਦਾ ਖਾਣ ਦੇ ਬਰਾਬਰ ਹੈ ਗੁਰਬਾਣੀ ਨੂੰ ਪੜੀ ਬੜਾ ਜਾਣੇ ਬਾਬਾ ਜੀ ਖਾਨਪਾੜ ਸਾਹਿਬ ਕਰਾਉਣਾ ਬਾਬਾ ਪੰਜ ਸਿੰਘ ਲੈ ਕੇ ਚਲੇ ਜਾਂਦਾ ਟੱਬਰ ਕਰੋ ਭਜਨ ਨੂੰ ਤਿਆਰ ਹੋ ਜਾਂਦਾ ਪਤਾ ਨਹੀਂ ਨਾਲ ਬਾਬਾ ਤੋਪ ਲੈ ਕੇ ਆ ਗਿਆ ਤੇ ਸਿਰਫ ਪੰਜ ਪੌੜੀਆਂ ਸੁਣਨੀਆਂ ਪੰਜ ਪੌੜੀਆਂ ਤੇ ਜੇ ਪੰਜ ਪੌੜੀਆਂ ਲੰਘ ਜਾਂ ਤੇ ਦੇਗਵਾਲਾ ਸਿੰਘ ਦੇਗਣਾ ਨਾ ਵਰਤਾਵੇ ਐਵੇਂ ਬਿਟਰ ਬਿਟਰ ਵੇਖੀ ਜਾਣਗੇ ਬਾਬੇ ਨੇ ਕਦੋਂ ਦੀਆਂ ਪੰਜ ਪੌੜੀਆਂ ਪੜੀਆਂ ਇਹ ਦੇਗ ਵਰਤ ਹੁੰਦਾ ਹੀ ਨਹੀਂ ਜੇ ਜਪਜੀਤ ਸਾਹਿਬ ਪੂਰਾ ਸੁਣ ਲੇਗਾ ਤੇ ਕੀ ਗੁਰੂ ਨਾਨਕ ਦੇਵ ਸੱਚੇ ਪਾ ਜੇ ਕਿਤੇ ਇੱਕ ਬੇਨਤੀ ਕਰਦਾ ਜੇ ਗੁਰਬਾਣੀਆਂ ਹੀ ਏਕ ਓੰਕਾਰ ਤੋਂ ਲੈ ਕੇ 18 10 20 ਤੱਕ ਪੜ ਕੇ ਕਿਤੇ ਅੰਦਰ ਪਾਈ ਹੁੰਦੀ ਨਾ ਅੰਦਰ ਅੱਜ ਸਾਡਾ ਕੁਝ ਚਿਹਰਾ ਮੂਰਾ ਹੀ ਸਾਡਾ ਹੋਰ ਹੋਣਾ ਸੀ ਪਿੰਡਾਂ ਚੁਕਲੇਸ਼ ਮੁੱਕ ਜਾਂਦਾ ਜੇ ਕਿਤੇ ਗੁਰਬਾਣੀ ਖੋਲ ਕੇ ਅੰਦਰ ਪਾਈ ਹੁੰਦੀ ਹਰ ਪਿੰਡ ਵਿੱਚ ਇੱਕ ਗੁਰਦੁਆਰਾ ਹੋਣਾ ਸੀ ਇੱਕ ਗੁਰਦੁਆਰਾ